ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਮੈਂ ਉਹੀ ਲੈ ਕੇ ਆਈ ਹਾਂ, 1350 ਰੁਪਇਆਂ ਦੇ ਵਿੱਚ ਤਿੰਨ ਸੂਟਾਂ ਵਾਲੀਆਂ ਕਲੈਕਸ਼ਨਾਂ। ਬਟ ਇਹ ਹੈ ਕਿ ਮੈਂ ਜਿਵੇਂ ਕਿ ਕਹਿੰਦੀ ਹਾਂ ਕਿ ਹਰ ਵਾਰ ਜਦੋਂ ਵੀ ਮੈਂ ਕਲੈਕਸ਼ਨ ਐਡ ਕਰਦੀ ਹਾਂ, ਉਦੋਂ ਹੀ ਇਹਦੇ ਵਿੱਚ ਚਾਹੇ ਚਾਰ ਪੰਜ ਹੀ ਹੋਣ, ਕੁਛ ਨਵੇਂ ਕਲਰ, ਨਵੇਂ ਪੈਟਰਨ ਅਤੇ ਨਵੇਂ ਪ੍ਰਿੰਟ ਐਡ ਕੀਤੇ ਹੁੰਦੇ ਨੇ। ਇਸ ਵਾਰੀ ਵੀ ਕੁਛ ਹੈਗੇ ਨੇ ਅਤੇ ਉਹ ਤੁਸੀਂ ਜਿਹੜੇ ਦੇਖਦੇ ਨੇ ਰੈਗੂਲਰ ਵੀਡੀਓਜ਼, ਉਹਨਾਂ ਨੂੰ ਪਤਾ ਹੈ ਕਿ ਕੁਛ ਆਪਸ਼ਨਾਂ ਜਿਹੜੀਆਂ ਇਸ ਵਾਰੀ ਨਵੀਆਂ ਆਈਆਂ ਨੇ। ਬਾਕੀ ਕੁਛ ਪਹਿਲੀਆਂ ਹੁੰਦੀਆਂ ਨੇ ਅਤੇ ਕੁਛ ਅਸੀਂ ਨਵੀਆਂ ਐਡ ਕਰ ਦਿੰਦੇ ਹਾਂ, ਕਿਉਂਕਿ ਹਰ ਇੱਕ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ। ਅਤੇ ਇਹਦੇ ਵਿੱਚ ਤੁਹਾਨੂੰ ਕੈਮਰਿਕ ਕਾਟਨ ਦੀ ਸ਼ਰਟ ਅਤੇ ਕੈਮਰਿਕ ਕਾਟਨ ਦਾ ਹੀ ਬਾਟਮ ਮਿਲੇਗਾ। ਕਾਟਨ ਦਾ ਬਾਟਮ ਹੈ ਨਾਲ 2.5 ਮੀਟਰ ਦਾ ਅਤੇ ਸ਼ਰਟ ਵੀ 2.5 ਮੀਟਰ ਦੀ ਹੈ। 1350 ਰੁਪਏ ਵਿੱਚ ਤਿੰਨ ਸੂਟ। ਤੁਸੀਂ ਇਹਨਾਂ ਵਿੱਚ ਇਹ ਹੈ ਕਿ ਤੁਸੀਂ ਤਿੰਨੋਂ ਸੂਟ ਆਪਣੇ ਚੋਇਸ 'ਤੇ ਤਿੰਨੇ ਬਾਏ ਕਰ ਸਕਦੇ ਹੋ। ਕੁਛ ਆਉਂਦੀਆਂ ਨੇ ਜਿਹੜੀਆਂ ਆਫਰ, ਉਹਨਾਂ 'ਚ ਹੁੰਦਾ ਕਿ ਦੋ ਤੁਹਾਡੀ ਸਾਈਡ ਤੋਂ ਹੁੰਦੇ ਅਤੇ ਥਰਡ ਵਾਲਾ ਅਸੀਂ ਆਪਣੀ ਸਾਈਡ ਤੋਂ ਦੇਣਾ ਹੁੰਦਾ, ਬਟ ਇਹਦੇ ਵਿੱਚ ਤੁਸੀਂ ਤਿੰਨੋਂ ਆਪਣੇ ਅਕੋਰਡਿੰਗਲੀ ਚੂਜ਼ ਕਰ ਸਕਦੇ ਹੋ। Free shipping charges all over India. ਅਤੇ ਇਹਨਾਂ ਵਿੱਚ ਆਪਸ਼ਨ ਜਿੰਨੀਆਂ ਫਿਲਹਾਲ ਅਵੇਲੇਬਲ ਸੀਗੀਆਂ ਜਾਂ ਨਵੀਆਂ ਅਪਡੇਟਸ ਆਈਆਂ ਸੀਗੀਆਂ, ਮੈਂ ਇੱਥੇ ਐਡ ਕਰ ਦਿੱਤੀਆਂ ਨੇ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਹੁਣ ਮੈਂ ਟਰਾਈ ਕਰਦੀ ਹੁੰਦੀ ਹਾਂ ਕਿ ਜੇਕਰ ਮਤਲਬ ਪੋਸੀਬਲ ਹੋ ਸਕੇ ਤਾਂ ਇੱਥੇ ਸਾਰੀਆਂ ਕਲੈਕਸ਼ਨਾਂ ਦਾ ਪ੍ਰਾਈਸ ਦੱਸਦੇ ਹਾਂ, ਅਤੇ ਅਗਰ ਕਿਸੇ ਦਾ ਰਹਿ ਜਾਂਦਾ ਹੈ, ਨਹੀਂ ਦੱਸਿਆ ਜਾਂਦਾ, ਕਿਸੇ ਵੇਲੇ ਕੀ ਹੁੰਦਾ ਕਿ ਇੱਕ ਇੱਕ ਦੋ ਦੋ ਆਪਸ਼ਨ ਹੀ ਅਵੇਲੇਬਲ ਹੁੰਦੀਆਂ ਨੇ ਅਤੇ ਉਹਨਾਂ ਦਾ ਜਲਦੀ ਜਲਦੀ ਵਿੱਚ ਪ੍ਰਾਈਸ ਨਹੀਂ ਦੱਸਿਆ ਜਾਂਦਾ, ਉਹ ਤੁਸੀਂ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਪੁੱਛ ਸਕਦੇ ਹੋ। ਨਾਲ ਸਕਰੀਨਸ਼ਾਟ ਸੈਂਡ ਕਰ ਦਿਓ ਅਗਰ ਮਤਲਬ ਪੋਸੀਬਲ ਹੈ। ਅਤੇ ਜੇਕਰ ਸਟੇਟਸ ਦੇਖਣਾ ਤਾਂ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜਿਹੜਾ ਸਟੇਟਸ ਹੈ ਤੁਹਾਨੂੰ ਸ਼ੋਅ ਹੋ ਜਾਏਗਾ। ਉੱਥੇ ਮੈਂ ਹਰ ਰੇਂਜ ਦੀਆਂ ਹਰ ਕਲੈਕਸ਼ਨ ਐਡ ਕਰਦੀ ਹਾਂ। ਅਤੇ ਜੇਕਰ ਤੁਸੀਂ ਸਟੇਟਸ ਦੇਖਣਾ ਹੈ ਤਾਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਆਪਣੇ ਨੇਮ ਅਤੇ ਸਿਟੀ ਦੇ ਨਾਲ, ਫਿਰ ਤੁਹਾਨੂੰ ਸਟੇਟਸ ਵੀ ਸ਼ੋਅ ਹੋ ਜਾਏਗਾ। ਕੁਐਰੀ ਵੀ ਜੋ ਵੀ ਕਰੋਗੇ, ਮੈਸੇਜ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਉੱਥੇ ਮੇਰੇ ਕੋਲ ਬਹੁਤ ਜ਼ਿਆਦਾ ਹੁੰਦੀਆਂ ਨੇ, ਇੱਥੇ ਇੱਕ ਛੋਟੀ ਜਿਹੀ ਵੀਡੀਓ ਐਡ ਕਰਨੀ ਹੁੰਦੀ, ਉਸ ਲਈ ਥੋੜ੍ਹੀਆਂ ਜਿਹੀਆਂ ਕਲੈਕਸ਼ਨਾਂ ਹੀ ਹਮੇਸ਼ਾ ਲੈ ਕੇ ਆਉਂਦੀ ਹਾਂ। ਕਈ ਇਹ ਵਾਲੇ ਚਾਰ ਰੰਗਾਂ ਵਿੱਚ ਆਈਆਂ ਨੇ ਕੋਟਾ ਡੋਰੀਆ ਦੇ ਇਹਦੇ ਨਾਲ ਕਲੈਕਸ਼ਨ। ਦੁਪੱਟਾ ਹੈ ਕੋਟਾ ਡੋਰੀਆ ਦੇ, 5 ਮੀਟਰ ਦਾ ਆਲ ਓਵਰ ਸੂਟ ਹੈ। ਚਾਰ ਕਲਰ ਆਪਸ਼ਨ ਇਹਦੇ ਵਿੱਚ, ਕਾਟਨ ਦੀ ਕਲੈਕਸ਼ਨ ਹੈ। ਅਤੇ ਇਹ ਨੈਕਸਟ ਕਲੈਕਸ਼ਨ ਆ ਰਹੀ ਹੈ, 500 ਰੁਪਏ ਵਿੱਚ ਕਾਟਨ ਦਾ ਤੁਹਾਨੂੰ ਸੂਟ ਮਿਲੇਗਾ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੇਂ ਨਵੇਂ ਕਲੈਕਸ਼ਨ ਨਾਲ। Thank you for watching my video.